ਵੀਰੋ ਨਸ਼ੇ ਨੂੰ ਲੈ ਕੇ ਪੰਜਾਬ ਦੇ ਹਾਲਾਤ ਬੇਹਦ ਚਿੰਤਾਜਨਕ ਨੇ ਇਸ ਕਾਲੀ ਹਨੇਰੀ ਨੇ ਪਤਾ ਨਹੀਂ ਪੰਜਾਬੀਆਂ ਦੇ ਕਿੰਨੇ ਘਰ ਬਰਬਾਦ ਕਰ ਦਿੱਤੇ ਤੇ ਅੱਜ ਹਾਲਾਤ ਇਹ ਨੇ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਪਿਛਲੇ ਦਿਨੀ ਇੱਕ ਵੱਡੀ ਟਿੱਪਣੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ ਕੀਤੀ ਕਿ ਇਸ ਤਰੀਕੇ ਲੱਗ ਰਿਹਾ ਹੈ ਕਿ ਸਰਕਾਰ ਸੂਬੇ ਦੇ ਵਿੱਚ ਆਪ ਨਸ਼ਾ ਬਕਾਰੀ ਅੱਜ ਤੱਕ ਦੇਸ਼ ਅੰਦਰ ਕਿਸੇ ਹਾਈ ਕੋਰਟ ਨੇ ਕਿਸੇ ਸਰਕਾਰ ਦੇ ਉੱਤੇ ਇੰਨੀ ਤਲਕ ਟਿੱਪਣੀ ਨਹੀਂ ਕੀਤੀ ਇਹ ਕਲੰਕ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਲਗੇ ਗਵਰਨਰ ਸਾਹਿਬ ਸਰਹੰਦੀ ਜ਼ਿਲ੍ਹਿਆਂ ਦੇ ਦੌਰਿਆਂ ਦੌਰਾਨ ਬੜੀ ਬੜੀ ਕਹਿ ਚੁੱਕੇ ਨੇ ਕਿ ਨਸ਼ਾ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ ਪਰ ਕੀ ਅੱਜ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ੇ ਨੂੰ ਖਤਮ ਕਰਨ ਲਈ ਸਹੂਲਤ ਹੈ ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਹਨਾਂ ਨੇ ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਦੇ ਉੱਤੇ ਰਾਜਨੀਤੀ ਕੀਤੀ ਰਾਹੁਲ ਗਾਂਧੀ ਨੇ ਤਾਂ 70% ਪੰਜਾਬੀਆਂ ਨੂੰ ਨਸ਼ੇੜੀ ਕਿਹਾ ਤਾਂ ਅਰਵਿੰਦ ਕੇਜਰੀਵਾਲ ਸਾਹਿਬ بڑے ਵੱਡੇ ਵਾਅਦੇ ਲੈ ਕੇ ਆਏ ਪਹਿਲਾਂ ਕੈਪਟਨ ਸਾਹਿਬ ਕਹਿੰਦੇ ਸੀ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿ ਜੀ ਚਾਰ ਹਫ਼ਤਿਆਂ 'ਚ ਖਤਮ ਕਰ ਦਾਂਗੇ ਅਰਵਿੰਦ ਕੇਜਰੀਵਾਲ ਕਹਿੰਦੇ ਚਾਰ ਮਹੀਨਿਆਂ 'ਚ ਖਤਮ ਕਰ ਦਾਂਗੇ ਪਰ ਅੱਜ 2025 ਦੇ ਵਿੱਚ ਆ ਕੇ ਵੀ ਨਸ਼ਾ ਪੰਜਾਬ ਦੇ ਵਿੱਚ ਕਾਲੇ ਨਾਗ ਵਗੂ ਪੰਜਾਬ ਦੇ ਨੌਜਵਾਨਾਂ ਨੂੰ ਨਿਕਲਦਾ ਜਾ ਰਿਹਾ ਹੈ ਕੀ ਕੀਤਾ ਹੈ ਦੋ ਸਰਕਾਰਾਂ ਨੇ ਸਿਰਫ ਬਿਆਨਬਾਜ਼ੀ ਸਿਰਫ ਵਿਰੋਧੀਆਂ ਨੂੰ ਭੰਡਣਾ ਮੈਂ ਪਿਛਲੇ ਦਿਨੀ ਇਹਨਾਂ ਦੇ ਬੁਲਾ ਰਿਆਂ ਨੂੰ ਸੁਣ ਰਿਹਾ ਸੀ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਆਇਆ ਭਾਈ 3 ਸਾਲ ਹੋ ਗਏ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਤੇ ਆਮ ਆਦਮੀ ਪਾਰਟੀ ਨੂੰ ਕੀ ਕਾਰਵਾਈ ਕੀਤੀ ਤੁਸੀਂ ਜਿਹੜੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਮੈਂ 4 ਮਹੀਨਿਆਂ ਦੇ ਵਿੱਚ ਖਤਮ ਕਰ ਦੂੰ ਜਦੋਂ ਸਰਪੰਚਾਂ ਨੂੰ ਸੌਂਚ ਕੌਣ ਪੰਜਾਬ ਪਹੁੰਚੇ ਹੱਥੀ ਖੜੇ ਕਰਗੇ ਕਹਿੰਦੇ ਜੀ ਨਸ਼ਾ ਤਾਂ ਬਹੁਤ ਵੱਡੀ ਸਮੱਸਿਆ ਪੰਜਾਬੀ ਸਾਥ ਦੇਣ ਇਹ ਤਾਂ ਫੇਰ ਖਤਮ ਹੋ ਸਕਦਾ ਫਿਰ ਝੂਠੇ ਵਾਦੇ ਕਿਉਂ ਕਰਦੇ ਹੋ ਪੰਜਾਬ ਤੇ ਜਿਹੜਾ ਹਾਈ ਕੋਰਟ ਨੇ ਤੁਹਾਡੇ ਉੱਤੇ ਕਲੰਕ ਲਾਇਆ ਕਿ ਸਰਕਾਰ ਦੀ ਮਿਲੀ ਭੁਗਤ ਨਾਲ ਵਿਕਿਆ ਉਹਦੇ ਬਾਰੇ ਤੁਹਾਡੇ ਕੋਲ ਕੋਈ ਜਵਾਬ ਨਹੀਂ ਸਿਰਫ ਵਿਰੋਧੀਆਂ ਦੇ ਖਰਾਬ ਬਿਆਨ ਬਸ ਤੇ ਅੱਜ ਨਸ਼ੇ ਦੇ ਅਗੇਸਟ ਡਰਾਈਵ ਚੱਲ ਰਹੀ ਹੈ ਜੀ ਹਾਲਾਂਕਿ ਨਸ਼ਾ ਉਹ ਮੁੱਦਾ ਹੈ ਜਿਹੜਾ ਕਿ ਸਰਕਾਰ ਬਣਾਈ ਜਿਹਦੇ ਮੁੱਦੇ ਤੇ ਤੁਸੀਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪਾਸੇ ਕਰਤਾ ਹੁਣ ਕਹਿੰਦੇ ਜੀ ਪੰਜ ਕੈਬਨਿਟ ਮੰਤਰੀ ਉਹਦੇ ਤੇ ਕਾਰਵਾਈ ਕਰਨਗੇ ਭਾਈ ਕਾਰਵਾਈ ਕਰਨੀ ਹੈ ਪੁਲਿਸ ਨੇ ਉਹ ਹੈ ਹੋਮ ਡਿਪਾਰਟਮੈਂਟ ਉਹ ਹੈ ਮੁੱਖ ਮੰਤਰੀ ਦਾ ਡਿਪਾਰਟਮੈਂਟ ਤੇ ਮੁੱਖ ਮੰਤਰੀ ਉਹ ਸਬ ਕਮੇਟੀ ਚਾਹੀਦੀ ਮੁੱਖ ਮੰਤਰੀ ਉਹ ਤੋਂ ਬਾਅਦ ਸੋ ਅੱਜ ਵੀ ਆਮ ਆਦਮੀ ਪਾਰਟੀ ਨਸ਼ੇ ਦੇ ਮੁੱਦੇ ਤੇ ਸਿਰਫ ਸਿਰਫ ਸਿਆਸਤ ਕਰ ਰਹੀ ਹੈ ਅ ਜਿਹਨਾਂ ਨੂੰ ਵੱਡੇ ਸਮਗਲਰ ਕਹਿ ਕੇ ਜਿਹੜੇ ਘਰ ਟਾ ਰਹੇ ਹਾਲਾਂਕਿ ਚੰਗੀ ਗੱਲ ਹੈ ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਪਰ ਕੀ ਇਹ ਕਾਰਵਾਈ ਸਿਲੇਕਟਿਵ ਹੋ ਰਹੀ ਹੈ ਕਿਉਂਕਿ ਮਹੱਲਿਆਂ ਦੇ ਵਿੱਚ ਜਾ ਕੇ ਉਹ ਪੁਰਾਣੇ ਜੇ ਇੱਟਾਂ ਵਾਲੇ ਘਰ ਟਾ ਕੇ ਉਹ ਤਾਂ ਕੋਈ ਬਾਹਲੇ ਵੱਡੇ ਡਰੱਗ ਸਮਗਲਰ ਲੱਗ ਨਹੀਂ ਰਹੇ ਉਹ ਤਾਂ ਕੋਈ ਬੰਗਲੇ ਹੈ ਜਿੱਦਾਂ ਕੱਲ ਪਰਸੋ ਬੁਲਾਰਾ ਬੈਠਾ ਪੈਰ ਰਿਹਾ ਸੀ ਕਿ ਜਿਹੜੇ एंपਾਇਰ ਨੇ ਡਰੱਗ ਦੇ ਉੱਤੇ ਖੜੇ ਕੀਤੇ ਉਹਨਾਂ ਦੇ ਤੇ ਕਾਰਵਾਈ ਹੋ ਰਹੀ ਹੈ ਪਈਓ ਤਾਂ ਮੱਲੇ ਸੀ ਕਿ ਕਮਰੇ ਦਾ ਘਰ ਹੈ ਉਹ ਤਾਂ ਵੱਧੋ ਵੱਧ ਜਿਹੜੇ ਅਗਲੇ ਮੋਹਰੇ ਨੇ ਜਿਹੜੇ ਡਰਗਾਂ ਦੇ ਤਸਕਰ ਨਹੀਂ ਜਿਹੜੇ ਵੱਡੇ ਡਰਗ ਪੈਡਲਰ ਨੇ ਇਹ ਤਾਂ ਉਹਨਾਂ ਦੇ ਮੋਹਰਿਆਂ ਦੇ ਘਰ ਦੇ ਉੱਤੇ ਜਾ ਕੇ ਬਲਦੋਜਰ ਚੱਲ ਰਿਹਾ ਸਵਾਦ ਤਾਂ ਤਾਂ ਹੈ ਜੇ ਸ਼ਰੋਮਨੀ ਅਕਾਲੀ ਦਲ ਵਾਂਗੂ ਵੱਡਾ ਡਰਗ ਰੈਕਟ ਫੜ ਕੇ ਦਿਖਾਵਾਂ 6000 ਕਰੋੜ ਦਾ ਡਰਗ ਰੈਕਟ ਜੇ ਕਿਸੇ ਸਰਕਾਰ ਨੇ ਫੜਿਆ ਸੀ ਪੰਜਾਬ 'ਚ ਤਾਂ ਉਹ ਸ਼ਰੋਮਨੀ ਅਕਾਲੀ ਦਲ ਨੇ ਫੜਿਆ ਸੀ ਔਰ ਬਾਅਦ ਦੇ ਵਿੱਚ ਉਹ ਸਾਰੇ ਜਿੰਨੇ ਨਸ਼ਾ ਤਸਕਰ ਸ਼ਰੋਮਨੀ ਅਕਾਲੀ ਦਲ ਨੇ ਫੜੇ ਉਹਨਾਂ ਨੂੰ ਕੋਰਟ ਦੇ ਵਿੱਚ ਵੀ سزا ਹੋਈ ਹੈ ਜਿੱਥੇ ਜ਼ਿਲ੍ਹਾ ਦੇ ਵਿੱਚ ਬੈਠੇ ਨਹੀਂ। ਤੁਹਾਡੇ ਵਾਂਗੂ ਕੱਲਾ ਕਮਰੇ ਲਿਜਾ ਕੇ ਦੋ-ਦੋ ਕਮਰਿਆਂ ਦੇ ਘਰ ਨਹੀਂ ਢਾਏ ਅਸਬ ਦੇ ਵਿੱਚ ਕਾਰਵਾਈ ਕੀਤੀ। ਸਵਾਜਿ ਮੇਰੀ ਸਰਕਾਰ ਨੂੰ ਬੇਨਤੀ ਹੈ ਇਹਨਾਂ ਦੇ ਬੁਲਾਰਿਆਂ ਨੂੰ ਚੇਤਾਵਨੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਿਆਨਬਾਜ਼ੀ ਕਰਨ ਵਾਲੇ ਤੁਸੀਂ ਕਾਰਵਾਈ ਕੀ ਕੀਤੀ ਕਿਸੇ ਲੀਡਰ ਦੇ ਖਿਲਾਫ ਦਿਖਾਓ ਜੇ ਤੁਹਾਡੀ ਕੋਈ ਕਾਰਵਾਈ ਹੈ ਕਿ ਕੱਲੇ ਬਿਆਨ ਦੇਣ ਨੂੰ ਆਪਾਂ ਰੱਖਿਆ ਸਿਰਫ ਧਿਆਰ ਢਟਕਾ ਦਈਏ ਕਿਉਂਕਿ ਡਰੱਗ ਤਾਂ ਡਰੱਗ ਸੀ ਕਰਪਸ਼ਨ ਦੇ ਵਿੱਚ ਵੀ ਸਰਕਾਰ ਡੁੱਬੀ ਹੈ। ਕਦੇ ਐਮਐਲਏ ਭਰਾਜ ਕੇ ਤੋਂ 30 ਲੱਖ ਲੈ ਕੇ ਮੋੜ ਦਿੰਦੀ ਐ ਬੰਦੇ ਨੂੰ ਜ਼ਹਿਰ ਖਾਣਾ ਪੈਂਦਾ ਹੈ ਕਦੇ ਕੋਈ ਬਲਕਾਲ ਸਿੱਧੂ ਮਹਿਲਾਵਾਂ ਦੇ ਉੱਤੇ ਗਲਤ ਟਿੱਪਣੀ ਕਰ ਦਿੰਦਾ ਹੈ ਹੋਰ ਵਿਜੇ ਸਿੰਘਲਾ ਸਰਾਰੀ ਅਮਿਤ ਰਤਨ ਮਤਲਬ ਥੋੜੀ ਸਰਕਾਰ ਕ੍ਰਪਸ਼ਨ ਤੇ ਡਰੱਗਸ ਦੇ ਵਿੱਚ ਲਿਪਤ ਹੈ ਤੇ ਤੁਸੀਂ ਸਵਾਲ ਚੱਕੋ ਵਿਰੋਧੀਆਂ ਤੇ ਪਹਿਲਾਂ ਆਪਣੇ ਗਰੇਵਾਨ ਅੰਦਰ ਚਾਤ ਮਾਰੋ ਫਿਰ ਗੱਲ ਕਰੋ